ਨਗਰ ਕੌਂਸਲ ਸੁਜਾਨਪੁਰ ਦੇ ਅਧਿਕਾਰੀਆਂ ਤੇ ਲੱਗੇ ਪੈਸੇ ਲੈਣ ਦੇ ਆਰੋਪ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸਥਾਨੀ ਦੁਕਾਨਦਾਰਾਂ ਨੇ ਦੱਸਿਆ ਕਿ ਦੀਵਾਲੀ ਪਰਬ ਤੇ ਸਾਡੇ ਵੱਲੋਂ ਦੁਕਾਨਾਂ ਦੇ ਅੱਗੇ ਸਮਾਨ ਲਗਾਇਆ ਗਿਆ ਸੀ, ਜਿਸ ਦੇ ਚੱਲਦੇ ਕਮੇਟੀ ਦੇ ਮੁਲਾਜ਼ਮਾਂ ਨੇ ਆ ਕੇ ਸਾਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਉੱਥੇ ਹੀ ਨਜਾਇਜ਼ ਪਰਚੀਆਂ ਵੀ ਕੱਟਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦਾ ਉਹਨਾਂ ਨੇ ਦੱਸਿਆ ਤੱਕ ਨਹੀਂ ਸੀ, ਕਿਉਂਕਿ ਅੱਗੇ ਹੀ ਸਾਡੇ ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਸੀ, ਪਰ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਆ ਕੇ ਸਾਡੇ ਨਾਲ ਜ਼ਬਰਦਸਤੀ ਗੁੰਡਾਗਰਦੀ ਕੀਤੀ ਅਤੇ ਸਾਡੇ ਕੋਲ ਪਰਚੀਆਂ ਲਈਆਂ ਗਈਆਂ। ਉੱਥੇ ਹੀ ਪਟਾਕਿਆਂ ਦੀ ਕਿੱਥੇ ਮਨਾਹੀ ਸੀ, ਉੱਥੇ ਹੀ ਲੋਕਾਂ ਵੱਲੋਂ ਪਟਾਕੇ ਲਗਾਏ ਗਏ ਸੀ, ਪਰ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਉਹਨਾਂ ਕੋਲੋਂ ਵੀ ਲਾਇਸੈਂਸ ਮੰਗਿਆ, ਜੋ ਕਿ ਚਿੰਤਾ ਦਾ ਵਿਸ਼ੇ ਹੈ। ਇੱਕ ਪਾਸੇ ਸਰਕਾਰ ਵੱਲੋਂ ਕਿਹਾ ਜਾਂਦਾ ਹੈ ਕਿਸੇ ਪ੍ਰਕਾਰ ਦੇ ਪਟਾਕੇ ਨਹੀਂ ਲਗਾਏ ਜਾਣਗੇ, ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਪਟਾਕੇ ਤੇ ਲੱਗੇ, ਪਰ ਨਗਰ ਕੌਂਸਲ ਨੂੰ ਕਿਸਨੇ ਹੱਕ ਦਿੱਤਾ ਕਿ ਉਹ ਉਹਨਾਂ ਕੋਲੋਂ ਲਾਇਸੈਂਸ ਮੰਗੇ? ਲੋਕਾਂ ਨੇ ਇਹ ਵੀ ਕਿਹਾ ਕਿ ਸਾਡੇ ਕੋਲ ਧੱਕੇਸ਼ਾਹੀ ਕਰਕੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਪਟਾਕੇ ਲਏ, ਜੋ ਕਿ ਸ਼ਰੇਆਮ ਗਰੀਬ ਆਦਮੀ ਦੇ ਨਾਲ ਧੱਕਾ ਹੈ। ਨਗਰ ਕੌਂਸਲ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਕਿਸੇ ਨਾ ਕਿਸੇ ਕਾਰਨ। ਦੇਖੋ ਲੋਕਾਂ ਨੂੰ ਕਿਵੇਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਗਰੀਬ ਲੋਕਾਂ ਦਾ ਕੀ ਕਸੂਰ ਹੈ ਕਿ ਇਹ ਰੋਟੀ ਕਮਾ ਕੇ ਖਾ ਰਹੇ ਨੇ? ਕਿਉਂ ਇਹਨਾਂ ਮੁਲਾਜ਼ਮਾਂ ਦਾ ਢਿੱਡ ਨਹੀਂ ਭਰਦਾ ਹੈ? ਇੰਨੀਆਂ ਤਨਖਾਹਾਂ ਹੋਣ ਦੇ ਬਾਅਦ ਵੀ ਦੇਖੋ ਕਿ ਕਹਿਣਾ ਲੋਕਾਂ ਦਾ ਤੇ ਅਧਿਕਾਰੀਆਂ ਬਾਰੇ। ਦੇਖੋ ਹੁਣ ਇਹਦੇ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਜਿਵੇਂ ਦਾ ਤਿਵੇਂ ਹੀ ਅੱਖਾਂ ਬੰਦ ਕਰਕੇ ਨਗਰ ਕੌਂਸਲ ਚੁੱਪੀ ਸਾਧ ਲੈਂਦੀ ਹੈ।
ਤੁਸੀਂ ਕਿਸ ਚੀਜ਼ ਦੀ ਦੁਕਾਨ ਆਪਣੀ?
ਮੇਰਾ ਫਰੂਟ ਦਾ ਕੰਮ ਹੈ, ਨਾਲ ਪਟਾਕਾ ਲਾਇਆ ਦੀਵਾਲੀ ਦੇ।
ਕਮੇਟੀ ਵਾਲੇ ਆਏ, ਕਿਸ ਚੀਜ਼ ਦੀ ਪਰਚੀ ਮੰਗਦੇ ਪਏ ਸੀ?
ਲਾਇਸੈਂਸ ਮੰਗਦੇ ਸੀ।
ਕੀ ਕਹਿੰਦੇ ਸੀ?
ਕਹਿੰਦੇ ਲਾਇਸੈਂਸ ਦਿਓ, ਦੋ ਹਜ਼ਾਰ ਰੁਪਏ ਪਰਚੀ ਕਮੇਟੀ ਦੀ।
ਕਿਉਂ?
ਨਹੀਂ ਨਹੀਂ ਦੇਣੀ ਤੇ ਪੰਜ ਸੌ ਰੁਪਏ ਦਿਓ।
ਕੌਣ ਕਹਿੰਦਾ ਸੀ ਤੁਹਾਨੂੰ ਇਹ?
ਇਹ ਕਮੇਟੀ ਦੇ ਦਫ਼ਤਰ ਦੇ ਬੰਦੇ ਆਏ ਦੇ ਸੀ।
ਤੇ ਹੋਰ ਵੀ ਕੁਝ ਮੰਗ ਕੀਤੀ ਤੁਹਾਡੇ ਕੋਲ?
ਫਿਰ ਕਹਿੰਦੇ ਨਾਲ ਪਟਾਕੇ ਦੇ ਦਿਓ ਜੇ ਦੋ ਹਜ਼ਾਰ ਦੀ ਦੇਣਾ। ਫਿਰ ਸ਼ਾਮੀ ਆਏ, ਪਟਾਕੇ ਲੈ ਗਏ ਨਾਲ।
ਕਿੰਨੇ ਕੁ ਪਟਾਕੇ ਲੈ ਗਏ?
ਰੁਪਈਆ ਹਜ਼ਾਰ ਰੁਪਏ ਦੇ ਉੱਤੇ ਤੇ ਪਟਾਕੇ ਲੈ ਗਏ।
ਅੱਛਾ, ਮਤਲਬ ਕਿ ਗੁੰਡਾਗਰਦੀ ਕੀਤੀ ਗਈ ਤੁਹਾਡੇ ਨਾਲ।
ਗੁੰਡਾਗਰਦੀ ਕੀਤੀ ਜਾ ਰਹੀ ਹੈ। ਹਰ ਹਰ ਸਾਲ ਲੈਂਦੇ ਆ। ਪਿਛਲੇ ਸਾਲ ਵੀ ਦੋ ਹਜ਼ਾਰ ਰੁਪਏ ਚੱਕਰ ਚ ਦੋ ਹਜ਼ਾਰ ਦਾ ਪਟਾਕਾ ਲੈ ਗਈ ਸੀ ਇਸ ਵਾਰੀ।
ਏਡੀਸੀ ਸਾਹਿਬ ਵੱਲੋਂ ਕਿਹਾ ਜਾਂਦਾ ਹੈ ਕਿ ਸਰਕਾਰੀ ਲਾਇਸੈਂਸ ਦਿੱਤੇ ਗਏ, ਪਟਾਕੇ ਦੀ ਕੋਈ ਪਰਚੀ ਨਹੀਂ ਹੋਏਗੀ, ਤੁਹਾਡੇ ਕੋਲ ਕੋਈ ਪਰਚੀ ਕਰਦੇ ਪਈ ਹੈ।
ਇਹ ਹਰ ਸਾਲ ਕਰਦੇ ਜੀ, ਦੋ ਹਜ਼ਾਰ ਰੁਪਏ ਲੱਗ ਜਾਂਦੇ ਸਾਡੇ ਕੋਲ।
ਤੇ ਰਾਤੀ ਪੈਸੇ ਲੈ ਕੇ ਪਟਾਕੇ ਲੈ ਗਏ।
ਹਾਂਜੀ।
ਗਰੀਬ ਬੰਦੇ ਹਮੇਸ਼ਾ ਧੱਕਾ ਕਰਦੇ ਆ।
ਇਹ ਬਿਲਕੁਲ ਧੱਕਾ ਕਰ ਰਹੀ ਹੈ ਕਮੇਟੀ। ਮਾੜੇ ਬੰਦਿਆਂ ਕੋਲ, ਰੇਹੜੀ ਵਾਲੇ ਕੋਲ ਪੰਜ ਪੰਜ ਸੌ ਰੁਪਏ ਲੈ ਗਏ ਹੈ।
ਹਮੇਸ਼ਾ ਪਰਚੀ ਹੁੰਦੀ ਹੈ, ਸੌ ਤੋਂ ਡੇਢ ਸੌ ਪਰਚੀ ਹੁੰਦੀ ਹੈ।
ਇਹ ਪੰਜ ਪੰਜ ਸੌ ਲੈ ਗਿਆ ਰੇਹੜੀ ਵਾਲੇ, ਜੂਸ ਵਾਲੇ ਹੋ ਗਏ ਜਾਂ ਬਰਗਰ ਵਾਲੇ, ਸਾਰੇ ਕੋਲ ਪੰਜ ਪੰਜ ਸੌ ਰੁਪਏ ਲਿਆ ਇਹਨਾਂ ਨੇ।
ਪੂਰੇ ਸ਼ਹਿਰ ਤੋਂ ਉਗਰਾਹੀ ਕੀਤੀ ਗਈ ਹੈ।
ਪੂਰੇ ਸ਼ਹਿਰ ਚ ਉਗਰਾਹੀ ਕੀਤੀ ਹੈ।
ਮਤਲਬ ਧੱਕਾਸ਼ਾਹੀ ਕੀਤੀ।
ਧੱਕੇਸ਼ਾਹੀ ਕਰ ਰਹੀ ਹੈ ਕਮੇਟੀ। ਇਹਦੇ ਮੁਲਾਜ਼ਮ ਆਉਂਦੇ ਆ, ਗੁੰਡਾਗਰਦੀ ਕਰਦੇ ਆ, ਲਾਇਸੈਂਸ ਦਿਓ ਜੀ।
ਇਹਦੇ ਕੋਲ ਕਿਸੇ ਅਥਾਰਟੀ ਹੈਗੀ ਲਾਇਸੈਂਸ ਮੰਗਣ ਦੀ?
ਇਹ ਕਮੇਟੀ ਦੇ ਈਓ ਸਾਹਿਬ ਦੇਖਣ ਕਿ ਕੀ ਆ, ਇਹ ਬੰਦੇ ਭੇਜਦੇ ਆ। ਅੱਗੇ ਸੌ ਦੋ ਸੌ ਰੁਪਏ ਪਰਚੀ ਹੁੰਦੀ ਆ, ਪੰਜ ਸੌ, ਹਜ਼ਾਰ, ਦੋ ਹਜ਼ਾਰ ਰੁਪਏ।
ਲੱਗਦਾ ਕਿ ਤੁਸੀਂ ਇੰਨੇ ਕੁ ਪੈਸੇ ਕਮਾ ਲੈਂਦੇ ਜਿੰਨੀ ਪਰਚੀ ਹੁੰਦੀ ਆ?
ਭਾਜੀ, ਸਾਡਾ ਦਸ ਹਜ਼ਾਰ ਰੁਪਏ ਘਟਿਆ ਐਤਕੀ। ਇਹ ਸਾਨੂੰ ਨਗਰ ਕੌਂਸਲ ਨੇ ਨਹੀਂ ਦੇਣਾ।
ਕੀ ਅਪੀਲ ਕਰੋਗੇ?
ਅਸੀਂ ਇਹ ਕਹਿੰਦੇ ਆ, ਧੱਕਾਸ਼ਾਹੀ ਨਾ ਕਰੋ। ਆਮ ਆਦਮੀ ਪਾਰਟੀ ਜ਼ਿਆਦਾ ਧੱਕਾਸ਼ਾਹੀ ਕਰ ਰਹੀ ਹੈ। ਇਹ ਗੁੰਡਾਗਰਦੀ ਨਾ ਚੱਲਣੀ ਤੇ ਨਾ ਚੱਲਣ ਦਿਆਂਗੇ।
ਕੀ ਨਾਮ ਆਪਣਾ?
ਸਰ, ਮੇਰਾ ਨਾਮ ਰਾਜਨ ਹੈ।
ਸਰ, ਕੀ ਨਗਰ ਕੌਂਸਲ ਵੱਲੋਂ ਪਰਚੀ ਕੱਟੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਸਰ, ਨਗਰ ਕੌਂਸਲ ਵੱਲੋਂ ਪਰਚੀ ਕੱਟੀ ਜਾਂਦੀ ਆ, ਹਰ ਸਾਲ ਦੀਵਾਲੀ ਨੂੰ ਪਰਚੀ ਲੈਣ ਆਉਂਦੇ ਆ, ਸੌ ਡੇਢ ਸੌ ਰੁਪਏ ਪਰਚੀ ਲੈਣ ਜਾਂਦੇ ਆ। ਇਸ ਵਾਰੀ ਇਹਨਾਂ ਨੇ ਪੰਜ ਸੌ ਰੁਪਏ ਦੀ ਪਰਚੀ ਲਈ ਆ। ਇਹ ਨਜਾਇਜ਼ ਕਰ ਰਿਹਾ ਸਾਡੇ ਨਾਲ।
ਕਿਸ ਚੀਜ਼ ਕਿਸ ਚੀਜ਼ ਦੀ ਪਰਚੀ ਕੱਟੀ ਗਈ ਹੈ ਤੁਹਾਡੀ?
ਸਰ, ਇਹ ਦੀਵਾਲੀ ਦੀ ਪ- ਪਰਚੀ ਕੱਟਣ ਆਉਂਦੇ ਆ। ਪਿਛਲੇ ਸਾਲ ਵੀ ਆਏ ਸੀ, ਇਹਨਾਂ ਨੇ ਪਿਛਲੇ ਸਾਲ ਸੌ ਡੇਢ ਸੌ ਰੁਪਏ ਦੀ ਪਰਚੀ ਕੱਟੀ। ਇਸ ਵਾਰ ਇਹਨਾਂ ਨੇ ਪੰਜ ਸੌ ਰੁਪਏ ਦੀ ਪਰਚੀ ਕੱਟੀ ਸਾਡੇ ਕੋਲ, ਉਹ ਵੀ ਨਜਾਇਜ਼ ਕਰ ਰਿਹਾ।
ਕਿਸ ਚੀਜ਼ ਦਾ ਕੰਮ ਆਪਣਾ?
ਆਪਣਾ ਫਰੂਟ ਦਾ, ਜੂਸ ਦਾ ਕੰਮ ਹੈ, ਵਿਸ਼ਵਕਰਮਾ ਚੌਂਕ 'ਚ।
ਪੁੱਛਿਆ ਨੀ ਤੁਸੀਂ ਕਿਸ ਚੀਜ਼ ਦੀ ਪਰਚੀ ਕੱਟੀ ਹੈ, ਕਿਉਂ ਪਰਚੀ ਕੱਟੀ ਜਾ ਰਹੀ ਹੈ?
ਨਹੀਂ, ਉਹਨਾਂ ਨੇ ਇਸ ਕਰਕੇ ਨਹੀਂ ਦੱਸਿਆ ਸਾਨੂੰ, ਸਿਰਫ ਕਹਿੰਦੇ ਕਮੇਟੀ ਦੀ ਪਰਚੀ ਆ ਤੇ ਪੰਜ ਸੌ ਰੁਪਏ ਦੀ ਪਰਚੀ ਆ, ਤੁਹਾਨੂੰ ਦੇਣੀ ਹੀ ਪੈਣੀ ਆ।
ਕੌਣ ਕਰਕੇ ਗਿਆ ਹੈ?
ਇਹ ਕਮੇਟੀ ਵਾਲੇ ਜੀ।
ਕੀ ਨਾਮ ਸੀ ਦਾ?
ਐਮਸੀ ਦਾ ਨਾਂ ਨਹੀਂ ਮੈਨੂੰ ਪਤਾ, ਪਰ ਆਏ ਰਹੇ ਬੰਦੇ, ਪੰਜ ਛੇ ਕਮੇਟੀ ਦੇ ਬੰਦੇ ਆਏ ਸੀ।
ਭਾਈ ਦਿਨੇਸ਼ ਕੁਮਾਰ ਰਾਜੂ।
ਸਰ, ਕਿਸ ਚੀਜ਼ ਦੀ ਰੇਹੜੀ ਆਪਣੀ?
ਭਾਜੀ, ਮੈਂ ਇੱਥੇ ਆਪਣੇ ਜੂਸ ਦਾ ਕੰਮ ਕਰਦਾ ਸੀ ਆਪਣੇ ਅਮਨ ਪੈਸ ਲੱਗੇ, ਤੇ ਮੈਨੂੰ ਕੋਈ ਡੇਢ ਸਾਲ ਹੋ ਗਿਆ ਮੇਰੀ ਰੇਹੜੀ ਬੰਦ ਹੀ ਪਈ ਦੀ ਹਲੇ। ਇਹ ਆਏ ਹੀ ਪਰਚੀ ਕੱਟਣ ਲੱਗਾ, ਜਿੱਥੇ ਰੇਹੜੀ ਲੱਗਣੀ, ਰੇਹੜੀਆਂ ਚੁੱਕੋ ਉੱਥੋਂ ਜਾਂ ਪਰਚੀ ਕਟਾਓ ਮਹੀਨੇ ਬਾਅਦ। ਦੇਖੋ, ਗਰੀਬ ਬੰਦੇ ਆ ਅਸੀਂ, ਚਲੋ ਠੀਕ ਆ, ਫਿਰ ਵੀ ਦਿਹਾੜੀ ਲਾ ਕੇ ਟਾਈਮ ਪਾਸ ਕਰ ਰਿਹਾ। ਮੈਂ ਤੀਹ ਪੈਂਤੀ ਹਜ਼ਾਰ ਦੀ ਰੇਹੜੀ ਲਿਆ ਕੇ ਆਪਣੇ ਬੂਹੇ ਅੱਗੇ ਖੜੀ ਕੀਤੀ ਦੀ ਆ, ਦੇ ਨਹੀਂ ਹੈ ਖੜੀ ਆ। ਮੇਰਾ ਕੀ ਫਾਇਦਾ ਰੇਹੜੀ ਬਣਾਉਣ ਦਾ ਉਹ? ਅਗਰ ਮੈਂ ਆਪਣਾ ਟੱਬਰ ਇੱਕ ਹੱਕ ਹਲਾਲ ਦੀ ਕਮਾਈ ਕਰਕੇ ਬੱਚੇ ਪਾਲ ਰਿਹਾ, ਇਹਦੇ ਕੋਈ ਗੁਨਾਹ ਤੇ ਹੈ ਹੀ ਨਹੀਂ। ਜਿਹੜੇ ਚਿੱਟਾ ਵੇਚ ਰਿਹਾ, ਸਭ ਕੁਝ ਕਰ ਰਿਹਾ, ਲਾਹਣ ਵਿੱਚ ਕਦੇ ਉਹਦੇ ਉੱਪਰ ਕੋਈ ਐਲੀਗੇਸ਼ਨ ਨਹੀਂ। ਜਿਹੜਾ ਇੱਕ ਮਿਹਨਤ ਕਰਕੇ ਪੈਸੇ ਕਮਾ ਕੇ ਆਪਣੇ ਟੱਬਰ ਨੂੰ ਕਮਾ ਕੇ ਖਵਾਇਆ ਕਰਦਾ, ਉਹਦੇ ਉੱਪਰ ਐਲੀਗੇਸ਼ਨ ਹੈ। ਕਿਹੜੀ ਗੱਲੋਂ ਐਲੀਗੇਸ਼ਨ, ਦੱਸੋ ਮੈਨੂੰ?
ਕਿੰਨੇ ਦੀ ਪਰਚੀ ਕੱਟੀ ਗਈ ਤੁਹਾਡੀ?
ਸਾਡੀ ਪਰਚੀ ਇੱਕ ਦੋ ਵਾਰੀ ਕੱਟੀ ਹੋਵਾ, ਕਹਿੰਦੇ ਰੇਹੜੀ ਬੰਦ ਕਰ ਦਿੱਤੋ, ਅਸੀਂ ਰੇਹੜੀ ਚੁੱਕ ਲਈ। ਇੱਕ ਦੋ ਵਾਰੀ ਕਮੇਟੀ ਵਾਲੇ ਆਏ, ਟਰਾਲੀ ਸਮਾਨ ਪਾਇਆ, ਲੈ ਕੇ ਚੁੱਕੇ, ਸੁੱਟਦਾ ਉੱਥੇ, ਜਿਹੜਾ ਮਰਜ਼ੀ ਆ ਆਰਾਮ ਦਾ ਲੇਖਾ ਚੁੱਕ ਕੇ ਦੇਈ ਆ ਜਿਹਨੂੰ ਮਰਜ਼ੀ। ਮਤਲਬ ਕੀ ਹੈ ਇਹ?
ਕੱਲ ਜਿਹੜੀ ਪਰਚੀ ਕੱਟੀ ਗਈ ਹੈ, ਕਿਹਦੇ ਵੱਲੋਂ ਕੱਟੀ ਗਈ, ਕਿਉਂ ਪਰਚੀ ਕੱਟੀ ਗਈ?
ਇਹ ਕਮ ਤਦ ਕਮੇਟੀ ਵਾਲੇ ਆਏ ਤੇ ਰੇਹੜੀ ਪਰਚੀ ਕੱਟ ਕੇ ਚੱਲ ਗਏ।
ਕਿੰਨੇ ਪਰਚੀ ਕੱਟੀ ਗਈ?
ਕਿੰਨੇ ਪਰਚੀ ਕਿਹੜਾ ਕੱਟ ਕੇ ਗਏ ਤੇ ਪੰਜ ਸੌ ਰੁਪਏ ਦੀ।
ਕਿਉਂ ਕੱਟ ਕੇ ਗਈ ਕੋਈ?
ਪੁੱਛੋ, ਇਹ ਕਮੇਟੀਆਂ ਨੂੰ ਪੁੱਛੋ ਨਾ ਕਿਹੜੀ ਗੱਲ ਦੀ ਪਰਚੀ ਕਟੋ ਰਹੀ ਹੈ ਇਹ। ਇਹ ਕਮੇਟੀਆਂ ਨੂੰ ਪੁੱਛੋ ਤੁਸੀਂ, ਇਹ ਕਿਹੜੀ ਪਰਚੀਆਂ ਕਟੋ ਰਹੀ ਆ, ਇਹ ਪੈਸੇ ਜਾਇਜ਼ ਕਿੱਥੇ ਕਰਦੇ ਆ?
ਲੱਗਦਾ ਕਿ ਪੰਜ ਸੌ ਰੁਪਏ ਕਮਾ ਲਿਆ ਕਿ ਪਰਚੀ ਕੱਟ ਕੇ?
ਪੰਜ ਸੌ ਰੁਪਏ ਭਾਈ ਇਕੱਠਾ ਕਰਨਾ, ਕਮੇਟੀਆਂ ਨੂੰ ਕਹੋ ਹਾਂ, ਇੱਕ ਦਿਨ ਪੂਰਾ ਦੇ ਲੇਡੀ ਖੜੋ ਤੇ ਪੰਜ ਸੌ ਰੁਪਏ ਇਕੱਠਾ ਕਰ ਲਓ। ਵੀਹ ਵੀਹ ਰੁਪਏ ਬਰਗਰ ਕਿੰਨੇ ਕਿੰਨੇ ਦਾ, ਕਿੰਨੇ ਬਰਗਰ ਵੇਚਿਆ ਤੇ ਪੰਜ ਸੌ ਇਕੱਠਾ ਹੋਣਾ। ਉਹਦੇ ਬਾਅਦ ਵੀਹ ਪੰਜੀ ਬਰਗਰ ਵੇਚਣ ਦੇ ਬਾਅਦ ਪੰਜ ਸੌ ਅਸੀਂ ਇਕੱਠਾ ਕਰਾਂਗੇ, ਔਰ ਪੰਜ ਸੌ ਰੁਪਏ ਸਾਨੂੰ ਕਿੰਨੇ ਬਚਣੇ ਆ?
ਜ਼ਬਰਦਸਤੀ ਕੀਤੀ ਜਾਂਦੀ ਤੁਹਾਡੇ ਨਾਲ?
ਭਾਈ ਹੱਲ ਕਰਾਓ ਬਈ ਯਾਰ, ਹੱਲ ਕਰਾਓ ਯਾਰ। ਮਤਲਬ ਨਹੀਂ ਆ ਯਾਰ, ਜਾਇਜ਼ ਨਹੀਂ ਹੈਗੀ ਕੋਈ ਵੀ ਕੰਮ ਹੈ ਜਾਇਜ਼ ਹੋਣਾ ਚਾਹੀਦਾ। ਸੌ ਪੰਜਾਹ ਦੀ ਪਰਚੀ ਮੰਨਦੀ ਹੈ, ਕੱਟੋ। ਪੰਜ ਪੰਜ ਸੌ ਰੁਪਏ ਪਰਚੀ ਤੋਂ ਮਤਲਬ ਥੋੜੀ ਆ। ਮਹੀਨੇ ਬਾਅਦ ਜੇਈ ਸਾਹਿਬ ਆਉਂਦੇ ਵਾਲੇ, ਜਦੋਂ ਜੇਈ ਆਏ ਵਾਲੇ, ਇਹਨਾਂ ਕਿੰਨੇ ਕਿੰਨੇ ਪੈਸੇ ਕੱਟੇ, ਚੁੱਕੋ ਤੋਂ ਰੇਹੜੀਆਂ ਕਰੋ ਸਾਈਡ ਤੇ ਰੇਹੜੀਆਂ, ਇਹ ਮਤਲਬ ਥੋੜੀ ਹੈ।
ਕੋਈ ਵੀ ਕੰਮ ਹੈ ਜਾਇਜ਼ ਹੋਣਾ ਚਾਹੀਦਾ। ਦੇਖੋ, ਗਰੀਬ ਬੰਦੇ ਆ, ਬਸ ਹੀ ਲੈਣੀ ਗਈ ਜੀ, ਕੀ ਫਾਇਦਾ? ਇਹੀ ਗੁਜ਼ਾਰਿਸ਼ ਹੈ, ਕੋਈ ਵੀ ਕੰਮ ਹੈ ਜਾਇਜ਼ ਕਰੋ, ਜਿਹੜਾ ਕਿ ਬੰਦਾ ਬਾਤੀ ਹੀ ਨਾ ਕੱਢੇ, ਸੀਸੀ ਕੱਢੇ।
ਨਗਰ ਕੌਂਸਲ ਵੱਲ ਦੀਵਾਲੀ ਪਰਵ ਤੇ ਪਰਚੀਆਂ ਕੱਟੀ ਗਈਆਂ, ਕਿਸ ਚੀਜ਼ ਦੀਆਂ ਪਰਚੀਆਂ ਕੱਟੀ ਗਈਆਂ?
ਪਰਚੀਆਂ ਦੀਵਾਲੀ ਤੇ ਤੁਸੀਂ ਜਿਹੜਾ ਮੇਰੇ ਹੁਣ ਧਿਆਨ 'ਚ ਲਿਆਂਦਾ ਮਸਲਾ, ਤੁਸੀਂ ਜਿਹੜਾ ਮੈਨੂੰ ਦੱਸਿਆ ਕਿ ਲੋਕਾਂ ਵੱਲੋਂ ਰੋਸ ਕੀਤਾ ਗਿਆ ਕਿ ਪਰਚੀਆਂ ਕੱਟੀਆਂ ਗਈਆਂ, ਮਾਮਲਾ ਤੁਸੀਂ ਮੇਰੇ ਧਿਆਨ 'ਚ ਲਿਆਤਾ। ਮਾਮਲੇ ਦੀ ਸਾਰੇ ਦੀ ਪੜਤਾਲ ਕੀਤੀ ਜਾਏਗੀ, ਦੇਖਿਆ ਜਾਏਗਾ ਕਿ ਕੀ ਹੋਇਆ। ਜੇ ਕੁਝ ਗਲਤ ਹੋਇਆ ਤੇ ਉਹ ਜਿਹੜਾ ਵੀ ਬੰਦਾ ਇਹਦੇ 'ਚ ਦੋਸ਼ੀ ਪਾਇਆ ਜਾਏ, ਉਹਦੇ ਖਿਲਾਫ ਸਖਤ ਕਾਰਵਾਈ। ਲੋਕਾਂ ਨੂੰ ਜੇ ਕੋਈ ਅਸੁਵਿਧਾ ਹੋਈ ਹੈ ਤੇ ਉਹਦਾ ਮੌਕੇ ਤੇ ਹੱਲ ਕੀਤਾ
ਸਰ, ਲੋਕਾਂ ਦਾ ਕਹਿਣਾ ਪਟਾਕੇ ਦੀ ਪਰਚੀ ਕੱਟੀ ਗਈ ਹੈ, ਕਿਆ ਪਰਚੀ ਕੱਟ ਸਕਦੇ ਪਟਾਕਿਆਂ ਦੀ?
ਜਾਏ। ਮੈਂ ਕਿਹਾ ਜੀ, ਮੈਂ ਤੁਸੀਂ ਮੇਰੇ ਧਿਆਨ 'ਚ ਲਿਆਇਆ ਮਸਲਾ, ਮੈਂ ਉਹਦੀ ਪੜਤਾਲ ਕਰਾਂ, ਥੋੜ੍ਹਾ ਟਾਈਮ ਦਿਓ। ਸੰਬੰਧਿਤ ਜਿਹੜੇ ਵੀ ਕਰਮਚਾਰੀ ਹੈ, ਸਾਰੀ ਪੜਤਾਲ ਹੋਏਗੀ ਪ੍ਰੋਪਰ। ਉਸ ਤੋਂ ਬਾਅਦ ਜੋ ਵੀ ਜੇ ਕੁਝ ਗਲਤ ਪਾਇਆ ਗਿਆ ਤੇ ਅਵਸ਼ਯ ਕਾਰਵਾਈ ਹੋਏਗੀ।